ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਦੇ ਉੱਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਦਿਨ ਬਾ ਦਿਨ ਇੱਕ ਹਰ ਰੋਜ਼ ਅਸੀਂ ਤੁਹਾਡੇ ਤੱਕ ਕੋਈ ਨਾ ਕੋਈ ਐਸੀ ਖਬਰ, ਐਸੀ ਗੱਲਬਾਤ ਲੈ ਕੇ ਆਉਂਦੇ ਹਾਂ ਜਿਹੜੇ ਕਿ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਮਸਲੇ ਸਾਹਮਣੇ ਆ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ Guru Nabha Das ਜੀ ਦੇ ਜਨਮ ਉਤਸਵ ਦੇ ਉੱਤੇ ਇਸ ਵਾਰ ਜਿਹੜਾ ਆ ਸਾਡੇ ਗੁਰਦਾਸਪੁਰ ਜ਼ਿਲ੍ਹੇ ਤੋਂ ਦੋ ਜਗ੍ਹਾ ਤੇ ਜਿਹੜੀਆਂ ਨੇ ਜਿਹੜੀਆਂ ਯਾਤਰਾਵਾਂ ਨਿਕਲਦੀਆਂ ਨੇ। ਇੱਕ ਨਿਕਲਦੀ ਹੈ ਜੀ ਪੁਰਾਣੀ ਹੱਲਾ ਚਾਹੀਏ ਤੋਂ, ਤੇ ਦੂਸਰੀ ਇਸ ਵਾਰ ਸ਼ਹਿਰ ਤੋਂ ਜਿਹੜੀ ਕਿ ਛੇ ਤਰੀਕ ਨੂੰ ਨਿਕਲੀ ਸੀ। ਛੇ ਤਰੀਕ ਨੂੰ ਤਾਂ ਸਾਡੇ ਕੋਲ ਉਹ ਕਵਰਿੰਗ ਨਹੀਂ ਹੋ ਪਾਈ ਕਿਉਂਕਿ ਮੈਂ ਬਾਹਰ ਸੀ। ਜਦੋਂ ਸੱਤ ਤਰੀਕ ਨੂੰ ਹੱਲੇ ਚਾਹੀਏ ਵਾਲੀ ਆਪਾਂ ਜਿਹੜੀ ਇਹ ਕਵਰਿੰਗ ਕੀਤੀ ਤਾਂ ਉੱਥੇ ਕੁਝ ਸਵਾਲ, ਕੁਝ ਮੁੱਦੇ ਜਿਹੜੇ ਲੈ ਕੇ ਅਸੀਂ ਗੱਲਬਾਤ ਕੀਤੀ ਉੱਥੋਂ ਦੇ ਮੁੱਖ ਪ੍ਰਬੰਧਕਾਂ ਦੇ ਨਾਲ, ਜਿਹਦੇ ਵਿੱਚ ਸ਼ਾਇਦ ਕੁਝ ਲਫ਼ਜ਼ ਉੱਤੇ ਥੱਲੇ ਹੋ ਗਏ, ਜਿਹਦੇ 'ਚ ਇਸ ਪਾਰਟੀ ਦੇ ਇੰਜਾਮ ਨੇ ਜਿਹੜੀ ਕਿ ਸ਼ਹਿਰ ਵਾਲੀ ਪਾਰਟੀ ਏ ਕਿ ਉਹਦੇ ਵਿੱਚ ਜਿਹੜਾ ਆ ਪਿੰਡ ਵਾਲੀ ਪਾਰਟੀ ਨੇ ਜਿਹੜੇ ਆ ਕੁਝ ਐਸੇ ਸ਼ਬਦ ਯੂਜ਼ ਕੀਤੇ ਸ਼ਹਿਰ ਵਾਸੀਆਂ ਵਾਸਤੇ, ਸ਼ਹਿਰ ਵਾਲੀ ਪਾਰਟੀ ਦੇ ਵਾਸਤੇ, ਜਿਨ੍ਹਾਂ ਦੇ ਕਰਕੇ ਸ਼ਹਿਰ ਵਾਸੀਆਂ ਨੂੰ ਤੇ ਸ਼ਹਿਰ ਦੀ ਟੀਮ ਨੂੰ ਜਿਹੜੀ ਏ ਪਹੁੰਚੀ ਏ ਠੇਸ। ਉਹ ਲਫ਼ਜ਼ ਕੀ ਸੀ, ਕਿਸ ਤਰ੍ਹਾਂ ਸੀ, ਸਾਰੀ ਗੱਲਬਾਤ ਜਿਹੜੀ ਇਹ ਕਰ ਲੈਂਦੇ ਹਾਂ। ਸਾਡੇ ਨਾਲ ਇਸ ਟਾਈਮ ਦੂਸਰੀ ਪਾਰਟੀ ਜਿਹੜੀ ਕਿ ਗੁਰਦਾਸਪੁਰ ਤੋਂ ਪਾਰਟੀ ਹੈ, ਉਹਨਾਂ ਦੇ ਨਾਲ ਸਾਡੇ ਨਾਲ ਬਬਲੂ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁੱਦਾ ਕੀ ਸੀ, ਕੀ ਉਹ ਸ਼ਬਦ ਕਹਿ ਦਿੱਤੇ ਗਏ ਜਿਹਦੇ ਨਾਲ ਸਾਨੂੰ ਠੇਸ ਪਹੁੰਚੀ। ਉਹ ਸ਼ਬਦਾਂ ਨੂੰ ਜਿਹੜਾ ਆ ਆਪਾਂ ਦੁਬਾਰਾ ਇੱਕ ਵਾਰੀ ਇਹਨਾਂ ਤੋਂ ਰਿਪੀਟ ਕਰਾ ਲੈਂਦੇ ਹਾਂ ਕਿ ਕੀ ਸ਼ਬਦ ਸੀ ਜਿੰਨਾ ਕਰਕੇ ਜਿਹੜੀ ਏ ਇਹਨਾਂ ਨੂੰ ਠੇਸ ਪਹੁੰਚਦੀ ਹੈ। ਤੇ ਸਾਡੇ ਨਾਲ ਇਸ ਟਾਈਮ ਬਬਲੂ ਜੀ ਮੌਜੂਦ ਨੇ ਤੇ ਬਬਲੂ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਬਲੂ ਜੀ, ਮੁੱਦਾ ਬੜਾ ਭਖ ਗਿਆ, ਬਹੁਤ ਉੱਪਰ ਤੱਕ ਚਲਾ ਗਿਆ। ਅੱਜ ਅਸੀਂ ਸਿਟੀ ਥਾਣਾ ਦੇ ਵਿੱਚ ਖੜ੍ਹੇ ਹਾਂ, ਇੱਥੋਂ ਤੱਕ ਜਿਹੜੀ ਗੱਲਬਾਤ ਪਹੁੰਚ ਗਈ ਏ, ਕੀ ਨੌਬਤ ਆ ਗਈ, ਕੀ ਲਫ਼ਜ਼ ਸੀ ਜਿਨ੍ਹਾਂ ਦੇ ਕਰਕੇ ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੀ ਇਸ ਟੀਮ ਨੂੰ ਠੇਸ ਪਹੁੰਚੀ, ਉਹਦੇ 'ਤੇ ਥੋੜ੍ਹਾ ਜਿਹਾ ਚਾਨਣਾ ਪਾਓ।
ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਕੀ ਜੈ। ਮੈਂ ਬਬਲੂ ਸ਼ਹਿਰੀਆ, ਪੰਜਾਬ ਪ੍ਰਧਾਨ, ਜ਼ਿਲ੍ਹਾ ਗੁਰਦਾਸਪੁਰ। ਅਸੀਂ ਇੱਕ ਛੇ ਤਰੀਕ ਨੂੰ, ਛੇ ਅਪ੍ਰੈਲ ਨੂੰ Guru Nabha Das ਜੀ ਦੀ ਸ਼ੋਭਾ ਯਾਤਰਾ ਕੱਢੀ ਆਪਣੇ ਸ਼ਹਿਰ ਦੇ ਵਿੱਚ, ਜਦੋਂ ਕਿ ਅਸੀਂ ਸ਼ਹਿਰ ਵਾਸੀ ਹਾਂ। ਤੋ ਸ਼ਹਿਰ ਵਾਸੀਆਂ ਦਾ ਦਿਲ ਕੀਤਾ ਅਸੀਂ ਯਾਤਰਾ ਕੱਢਣੀ, ਅਸੀਂ ਕੱਢ ਦਿੱਤੀ। ਇੱਕ ਯਾਤਰਾ ਨਿਕਲੀ ਸੱਤ ਤਰੀਕ ਨੂੰ, ਸੱਤ ਤਰੀਕ ਨੂੰ ਕੱਢੀ ਚੌਧਰੀ ਯੁੱਧਵੀਰ ਜੀ ਨੇ, ਠੀਕ ਹੈ ਜੀ। ਅਸੀਂ ਛੇ ਨੂੰ ਜਿਹੜੀ ਯਾਤਰਾ ਕੱਢੀ, ਅਸੀਂ ਕਿਸੇ ਬਾਰੇ ਵੀ ਕੋਈ ਮਾੜਾ ਚੰਗਾ ਸ਼ਬਦ ਨਹੀਂ ਬੋਲਿਆ, ਠੀਕ ਹੈ ਨਾ। ਹਰ ਕਿਸੇ ਨੂੰ ਅਧਿਕਾਰ ਹੈ ਕਿ ਆਪਣੇ ਗੁਰੂ ਮਹਾਰਾਜ ਦਾ ਕੋਈ ਵੀ ਸ਼ੋਭਾ ਯਾਤਰਾ ਕੱਢ ਸਕਦਾ, ਕੋਈ ਵੀ ਦਿਨ ਤਿਉਹਾਰ ਮਨਾ ਸਕਦਾ। ਅਤੇ ਜਿਹੜੀ ਸੱਤ ਨੂੰ ਸ਼ੋਭਾ ਯਾਤਰਾ ਨਿਕਲੀ ਆ ਯੁੱਧਵੀਰ ਜੀ ਹੋਣਾ ਵੱਲੋਂ, ਉਹਨਾਂ ਨੇ ਉਸ ਸ਼ੋਭਾ ਯਾਤਰਾ ਵਿੱਚ ਮੀਡੀਆ ਸਾਹਮਣੇ ਸਾਡੀ ਯਾਤਰਾ ਬਾਰੇ ਬਹੁਤ ਹੀ ਮਾੜੇ ਸ਼ਬਦ ਬੋਲੇ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਛੇ ਤਰੀਕ ਨੂੰ ਯਾਤਰਾ ਕੱਢ ਕੇ ਆਪਣਾ ਵੀ ਜਲੂਸ ਕੱਢਿਆ ਅਤੇ ਆਪਣੇ ਗੁਰੂ ਮਹਾਰਾਜ ਦਾ ਵੀ ਅਤੇ ਆਪਣੀ ਬਰਾਦਰੀ ਦਾ ਵੀ। ਇਹਦਾ ਮਤਲਬ ਕਿ ਉਹ ਜਿਹੜਾ ਜਲੂਸ ਸ਼ਬਦ ਗੁਰੂ ਮਹਾਰਾਜ ਗੁਰੂ ਮਹਾਰਾਜ ਵਾਸਤੇ ਉਹਨਾਂ ਨੇ ਬੋਲਿਆ ਅਤੇ ਉਹਨਾਂ ਨੇ ਇਹ ਸ਼ਬਦਾਂ ਨਾਲ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਤਾਂ ਕੀਤੀ ਹੀ ਕੀਤੀ ਆ, ਨਾਲ ਹੀ ਸਾਡੇ ਸਮਾਜ ਦੀ, ਸਾਡੀ ਬਰਾਦਰੀ ਦੀ ਤੋਂ ਮੇਰੀ ਵੀ ਨਾਲ ਉਹਨਾਂ ਨੇ ਬੇਇੱਜ਼ਤੀ ਕੀਤੀ ਆ। ਇਸ ਲਈ ਅੱਜ ਮੈਂ ਉਹਨਾਂ ਉੱਤੇ ਇੱਕ ਦਰਖਾਸਤ ਦਿੱਤੀ ਸੀ ਦਸ ਤਰੀਕ ਨੂੰ। ਉਹਨਾਂ ਦਾ ਫੈਸਲਾ ਜਸਵੰਤ ਸਿੰਘ ਦੋ ਸਟਾਰ ਵਾਲੇ, ਸ਼ਾਇਦ ਏ ਐਸ I ਉਹਨਾਂ ਨੂੰ ਕਹਿੰਦੇ ਆ, ਐਸ I Jaswant Singh ji, ਉਹਨਾਂ ਕੋਲ ਮੇਰਾ ਮਾਮਲਾ ਹੈ ਜੀ। ਮੈਂ ਐਸ ਐਸ ਪੀ ਦੇ ਥਰੂ ਦਰਖਾਸਤ ਦਿੱਤੀ ਸੀ, ਉਹਨਾਂ ਕੋਲ ਇਸ ਟਾਈਮ ਇਹ ਮੇਰਾ ਸਾਰਾ ਮਾਮਲਾ ਹੈਗਾ। ਉਹਨਾਂ ਨੇ ਅੱਜ ਸਾਨੂੰ ਪੰਜ ਵਜੇ ਦਾ ਟਾਈਮ ਦਿੱਤਾ। ਅਸੀਂ ਠੀਕ ਪੰਜ ਵਜੇ ਇਸ ਥਾਣੇ ਵਿੱਚ ਗੁਰਦਾਸਪੁਰ ਸਿਟੀ ਵਿੱਚ ਪਹੁੰਚੇ ਹਾਂ ਅਤੇ ਦੂਸਰੀ ਪਾਰਟੀ ਵੀ ਅੱਜ ਤੀਹ ਤੀਹ ਤਰੀਕ ਤੀਹ ਤਰੀਕ ਨੂੰ ਸ਼ਾਮ ਪੰਜ ਵਜੇ ਦਾ ਫੈਂਸ ਟਾਈਮ ਸੀ ਤੋਂ ਮੈਂ ਪਹੁੰਚਿਆ, ਮੇਰੀ ਸਾਰੀ ਟੀਮ ਪਹੁੰਚੀ ਅਤੇ ਉੱਧਰੋਂ ਉਹਨਾਂ ਦੀ ਟੀਮ ਵੀ ਪਹੁੰਚੀ ਹੋਈ ਸੀ। ਕਿ ਜਦੋਂ ਕਿ ਸਾਡਾ ਸਿਰਫ ਇਹੀ ਮਕਸਦ ਸੀ ਕਿ ਉਹਨਾਂ ਨੇ ਜਿਸ ਚੈਨਲ ਵਿੱਚ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ ਅਤੇ ਉਸੇ ਚੈਨਲ 'ਤੇ ਉਹ ਮਾਫੀ ਮੰਗ ਲੈਣ, ਬਸ ਜ਼ਿਆਦਾ ਕੁਛ ਸਾਡਾ ਹੈ ਹੀ ਨਹੀਂ। ਅਤੇ ਉਹਨਾਂ ਨੇ ਸਾਡੇ ਕੋਲ ਫਿਰ ਦੋ ਚਾਰ ਦਿਨ ਦਾ ਸਮੇਂ ਮੰਗ ਲਿਆ ਅਤੇ ਅਸੀਂ ਜਸਵੰਤ ਸਿੰਘ ਐਸ I ਜੀ ਨੂੰ ਕਿਹਾ ਕਿ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਹੋ, ਦੋ ਦਿਨ, ਚਾਰ ਦਿਨ, ਜਿੰਨਾ ਤੁਹਾਡਾ ਸਮੇਂ ਚਾਹੀਦਾ। ਅੱਜ ਤੀਹ ਨੂੰ ਅਸੀਂ ਆਪਣੀ ਪੂਰੀ ਹਾਜ਼ਰੀ ਦੇ ਦਿੱਤੀ ਆ, ਪਰ ਕੋਈ ਫੈਸਲਾ ਨਹੀਂ ਹੋਇਆ। ਪਹਿਲਾਂ ਉਹਨਾਂ ਨੇ ਆਖਿਆ ਕਿ ਅਸੀਂ ਮੀਡੀਆ ਸਾਹਮਣੇ ਮਾਫੀ ਮੰਗ ਲੈਂਦੇ ਹਾਂ, ਲੇਕਿਨ ਉਹਨਾਂ ਨੇ ਯਕਦਮ ਹੀ ਕਹਿ ਦਿੱਤਾ ਕਿ ਦੋ ਦਿਨ ਦਾ ਸਾਨੂੰ ਟਾਈਮ ਦਿੱਤਾ ਜਾਏ ਅਤੇ ਅਸੀਂ ਉਹਨਾਂ ਦੇ ਕਹਿਣ 'ਤੇ ਹੀ ਡੀ ਪੀ ਸਾਹਿਬ ਨੂੰ ਸੱਦਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਸਾਡੇ ਬਿਆਨ ਲਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਸੀ ਜੀ ਸਾਡੇ ਨਾਲ ਬਬਲੂ ਜੀ। ਜਿਹੜਾ ਮਸਲਾ ਤੁਹਾਨੂੰ ਸਮਝ ਆ ਹੀ ਗਿਆ ਹੋਵੇਗਾ ਕਿ ਪਿਛਲੇ ਦਿਨੀ ਅਪ੍ਰੈਲ ਦੇ ਵਿੱਚ ਜਦੋਂ Guru Nabha Das ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਆ ਤੇ ਸ਼ਹਿਰ ਦੇ ਵਿੱਚ ਤੇ ਪਿੰਡ ਤੋਂ ਜਿਹੜੀ ਪੁਰਾਣੀ ਯਾਤਰਾ ਨਿਕਲਦੀ ਸੀ, ਨਵੀਂ ਯਾਤਰਾ ਜਿਹੜੀ ਉਹ ਸ਼ਹਿਰ ਤੋਂ ਨਿਕਲੀ। ਸ਼ਹਿਰ ਤੋਂ ਯਾਤਰਾ ਨਿਕਲਣ ਤੋਂ ਬਾਅਦ ਜਦੋਂ ਸੱਤ ਤਰੀਕ ਨੂੰ ਪਿੰਡ ਦੇ ਵਿੱਚੋਂ ਯਾਤਰਾ ਨਿਕਲਦੀ ਹੈ ਤੇ ਉੱਥੇ ਜਦੋਂ ਮੀਡੀਆ ਪਹੁੰਚਦਾ ਆ, ਮੀਡੀਆ ਦੇ ਵਿੱਚ ਗੱਲਬਾਤ ਹੁੰਦੀ ਹੈ, ਸ਼ਬਦਾਂ ਦਾ ਹੇਰ ਫੇਰ ਹੋਇਆ, ਕੁਝ ਐਸੇ ਸ਼ਬਦ ਮੂੰਹ ਚੋਂ ਨਿਕਲ ਗਏ ਜਾਂ ਕੱਢੇ ਗਏ, ਉਹਨਾਂ ਦੇ ਉੱਤੇ ਅਸੀਂ ਜ਼ਿਆਦਾ ਕੋਈ ਟਿੱਪਣੀ ਨਹੀਂ ਕਰਾਂਗੇ। ਉਹਨਾਂ ਲਫ਼ਜ਼ਾਂ ਨੂੰ ਲੈ ਕੇ ਜਿਹੜਾ ਆ ਇੱਧਰ ਦੀ ਟੀਮ ਜਿਹੜੀ ਹੈ ਕਾਫੀ ਜ਼ਿਆਦਾ ਹਾਰਟ ਹੁੰਦੀ ਹੈ, ਕਾਫੀ ਜ਼ਿਆਦਾ ਆਹਤ ਹੁੰਦੀ ਹੈ, ਜਿਹਦੇ ਕਰਕੇ ਇਸ ਟੀਮ ਨੇ ਜਿਹੜਾ ਆ ਕਦਮ ਚੁੱਕਦੇ ਹੋਏ ਦੂਸਰੀ ਟੀਮ ਨੂੰ ਥਾਣੇ ਤੱਕ ਬੁਲਾਇਆ। ਮਸਲਾ ਇੱਥੇ ਇਹ ਆ ਗਿਆ ਕਿ ਅੱਜ ਜਦੋਂ ਦੂਸਰੀ ਟੀਮ ਨੇ ਪਹਿਲਾਂ ਤਾਂ ਮਾਫੀਨਾਮੇ ਦੇ ਲਈ ਕਹਿ ਦਿੱਤਾ, ਪਰ ਦੂਸਰੇ ਟਾਈਮ ਦੇ ਵਿੱਚ ਹੀ ਜਦੋਂ ਮੀਡੀਆ ਪਹੁੰਚ ਜਾਂਦਾ ਆ ਤੇ ਪਤਾ ਨਹੀਂ ਕਿਹੜੀ ਸਲਾਹ ਕੀਤੀ ਜਾਂ ਕੀ ਗੱਲਬਾਤ ਹੋਈ, ਉਸ ਟੀਮ ਨੇ ਅੱਗੇ ਤਿੰਨ ਤੋਂ ਚਾਰ ਦਿਨਾਂ ਦਾ ਜਿਹੜਾ ਟਾਈਮ ਦੇ ਦਿੱਤਾ ਆ ਟਾਈਮ ਦੇ ਦਿੱਤਾ ਆ ਉਸ ਟਾਈਮ ਦੇ ਉੱਤੇ ਕੀ ਹੋਵੇਗਾ, ਕਿਸ ਤਰ੍ਹਾਂ ਹੋਵੇਗਾ। ਤੇ ਮੈਂ ਬਬਲੂ ਜੀ ਦੇ ਨਾਲ ਕੁਝ ਆਪਣੇ ਪਰਸਨਲ ਸਵਾਲ, ਬਬਲੂ ਜੀ, ਜਿਵੇਂ ਕਿ ਕਈ ਵਾਰ ਲਫ਼ਜ਼ ਕਹੇ ਜਾਂਦੇ ਆ, ਕਈ ਵਾਰੀ ਮੂੰਹ ਚੋਂ ਨਿਕਲ ਜਾਂਦੇ ਆ, ਤੇ ਮਸਲਾ ਜਿਹੜਾ ਇੱਥੋਂ ਤੱਕ ਆ ਗਿਆ, ਇਹਦੇ ਨਾਲ ਲੱਗਦਾ ਨਹੀਂਗਾ ਵੀ ਸਾਡੀ ਜਿਹੜੀ ਕਮਿਊਨਿਟੀ ਉਹ ਜ਼ਿਆਦਾ ਟੁੱਟੇਗੀ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਜੀ। ਵੈਸੇ ਜਿਹੜੇ ਸਾਡੇ ਨੇ ਸੀਨੀਅਰ ਪੁਰਾਣੇ ਬਜ਼ੁਰਗ ਕਰਦੇ ਆ ਰਹੇ ਆ, ਉਹਨਾਂ ਨੂੰ ਇੰਨੀ ਤਾਂ ਸੋਚ ਹੋਣੀ ਚਾਹੀਦੀ ਨਾ ਕਿ ਇਹ ਵੀ ਗੁਰੂ ਮਹਾਰਾਜ ਦਾ ਹੀ ਕੰਮ ਕਰ ਰਿਹਾ, ਇਹ ਵੀ ਗੁਰੂ ਮਹਾਰਾਜ ਦੀ ਯਾਤਰਾ ਕੱਢ ਰਹੇ ਆ। ਅਤੇ ਜੇ ਉਹ ਸਾਡੇ ਬਾਰੇ ਇੰਨੀ ਗੱਲ ਸੋਚਦੇ ਨੇ ਤਾਂ ਮਤਲਬ ਕਿ ਉਹ ਚਾਲੀ ਸਾਲ ਤੋਂ ਜੋ ਕੱਢ ਰਹੇ ਨੇ, ਉਹ ਫਿਰ ਆਪਣੇ ਸ਼ਬਦਾਂ ਵਿੱਚ ਹੀ ਆ ਜਾਂਦੇ ਨੇ ਕਿ ਜਲੂਸ ਕੱਢ ਰਹੇ ਆ ਕਿ ਯਾਤਰਾ ਕਰ ਰਹੇ ਆ। ਇਹ ਹੁਣ ਜਵਾਬ ਉਹੀ ਦੇ ਸਕਦੇ ਆ।
ਹੁਣ ਮੇਰਾ ਇੱਕ ਆਖਰੀ ਸਵਾਲ, ਪਿਛਲੇ ਕਈਆਂ ਸਾਲਾਂ ਤੋਂ ਮਤਲਬ ਹੱਲੇ ਤੋਂ ਤੋਂ ਨਿਕਲਦੀ ਰਹੀ ਹੈ। ਸ਼ਾਇਦ ਸਾਡੀ ਸ਼ਹਿਰ ਵਾਲੀ ਪਾਰਟੀ ਵੀ ਜਿਹੜੀ ਹੱਲੇ ਦੇ ਵਿੱਚ ਹੀ ਸ਼ੋਭਾ ਯਾਤਰਾ ਦੇ ਵਿੱਚ ਜਾਂਦੀ ਸੀ। ਕਿਹੜੀ ਨੌਬਤ ਆ ਗਈ ਕਿ ਸਾਨੂੰ ਥੋੜ੍ਹਾ ਵੱਖ ਹੋ ਕੇ ਇੱਕ ਨਵੇਂ ਤਰੀਕੇ ਨਾਲ ਸ਼ਹਿਰ ਤੋਂ ਸ਼ਹਿਰ ਵਾਸੀਆਂ ਦੇ ਨਾਲ ਰਲ ਕੇ ਜਿਹੜੀ ਇਹ ਯਾਤਰਾ ਕੱਢੀ ਗਈ? ਉਸੇ ਗੱਲ ਦੇ ਉੱਤੇ ਹੀ ਉਹਨਾਂ ਨੇ ਲਫ਼ਜ਼ ਜਿਹੜੇ ਉੱਤੇ ਥੱਲੇ ਬੋਲ ਦਿੱਤੇ। ਕੀ ਹੋਇਆ, ਕਿਸ ਤਰ੍ਹਾਂ ਹੋਇਆ, ਕਿਉਂ ਹੋਇਆ?
ਦੇਖੋ ਜੀ, ਯਾਤਰਾ ਕੋਈ ਵੀ ਕੱਢ ਸਕਦਾ, ਹਰ ਮੁਹੱਲੇ 'ਚੋਂ ਨਿਕਲ ਸਕਦੀ ਹੈ, ਹਰ ਸ਼ਹਿਰ 'ਚੋਂ ਨਿਕਲ ਸਕਦੀ ਹੈ, ਹਰ ਗਲੀ 'ਚੋਂ ਨਿਕਲ ਸਕਦੀ ਹੈ। ਸਾਰਿਆਂ ਨੂੰ ਅਧਿਕਾਰ ਹੈ। ਸਾਡੇ ਗੁਰਦਾਸਪੁਰ 'ਚ ਹੁਣ ਦੋ ਯਾਤਰਾ ਨਿਕਲੀਆਂ ਨੇ ਹਨੂੰਮਾਨ ਜਯੰਤੀ ਦੀ, ਬਾਈ ਨੂੰ ਵੀ ਨਿਕਲੀ, ਤੇਈ ਨੂੰ ਵੀ ਨਿਕਲੀ, ਲੇਕਿਨ ਕਿਸੇ ਵੀ ਮੁਖੀ ਨੇ ਕਿਸੇ ਦੀ ਯਾਤਰਾ ਬਾਰੇ ਕੋਈ ਗਲਤ ਸ਼ਬਦ ਨਹੀਂ ਕਹੇ ਕਿ ਸਭ ਨੂੰ ਅਧਿਕਾਰ ਕੱਢ ਸਕਦੇ। ਅਸੀਂ ਵੀ ਸਾਡੇ ਸ਼ਹਿਰ ਵਾਸੀਆਂ ਸ਼ਹਿਰ ਵਿੱਚੋਂ ਕੱਢ ਦਿੱਤੀ, ਇਹ 'ਚ ਕੋਈ ਗਲਤ ਤੋਂ ਕੰਮ ਕੀਤਾ ਨਹੀਂ। ਨਾ ਹੀ ਉਹ ਯਾਤਰਾ ਮੇਰੀ ਸੀ, ਨਾ ਹੀ ਮੇਰੇ ਸ਼ਹਿਰ ਵਾਸੀਆਂ ਦੀ, ਉਹ Guru Nabha Das ਜੀ ਦੀ ਯਾਤਰਾ ਸੀ, ਸਾਰੇ ਸਮਾਜ ਦੀ ਯਾਤਰਾ ਸੀ। ਜਦੋਂ ਕਿ ਉਸ ਯਾਤਰਾ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਕ੍ਰਿਸਚਨ ਭਾਈਚਾਰਾ, ਹਰ ਤਰ੍ਹਾਂ ਦੇ ਲੋਕ ਉਸ ਯਾਤਰਾ ਵਿੱਚ ਸ਼ਾਮਲ ਸੀ ਅਤੇ ਸਾਰਿਆਂ ਨੇ ਸਾਡਾ ਬਹੁਤ ਸਵਾਗਤ ਕੀਤਾ, ਬਹੁਤ ਹੀ ਆਨੰਦ ਆਇਆ ਉਸ ਯਾਤਰਾ ਵਿੱਚ। ਅਸੀਂ ਤਾਂ ਇਹ ਸੋਚਦੇ ਨਹੀਂ ਕਿ ਅਸੀਂ ਕੋਈ ਗਲਤ ਕੰਮ ਕੀਤਾ। ਮੈਂ ਤਾਂ ਕਹਿੰਦਾ ਘਰ ਘਰ, ਪਿੰਡ ਪਿੰਡ 'ਚ ਯਾਤਰਾ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ, ਬਹੁਤ ਸੋਹਣੇ ਸ਼ਬਦਾਂ ਦੇ ਨਾਲ ਬਬਲੂ ਜੀ ਨੇ ਕਿਹਾ ਵੀ ਘਰ ਘਰ, ਪਿੰਡ ਪਿੰਡ, ਸ਼ਹਿਰ ਸ਼ਹਿਰ ਯਾਤਰਾਵਾਂ ਹੋਣੀਆਂ ਚਾਹੀਦੀਆਂ ਤਾਂ ਕਿ ਗੁਰੂ ਨਾਭਾ ਜੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਜਿਹੜਾ ਵੱਧ ਸਕੇ। ਉਸੇ ਕੋਸ਼ਿਸ਼ ਦੇ ਲਈ ਇਹਨਾਂ ਨੇ ਇੱਕ ਛੇ ਤਰੀਕ ਨੂੰ ਯਾਤਰਾ ਕੱਢੀ, ਸੱਤ ਤਰੀਕ ਨੂੰ ਯਾਤਰਾ ਨਿਕਲਦੀ ਹੈ ਅਤੇ ਉਸ ਯਾਤਰਾ ਦੇ ਵਿੱਚ ਲਫ਼ਜ਼ ਉੱਤੇ ਥੱਲੇ ਹੋ ਗਏ। ਉਹ ਮਾਮਲਾ ਇੱਥੋਂ ਤੱਕ ਪਹੁੰਚਿਆ ਹੋਇਆ ਆ। ਮਾਮਲਾ ਲਾਸਟ ਕਿੱਥੋਂ ਤੱਕ ਪਹੁੰਚਦਾ ਆ, ਬਣੇ ਰਹੋ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ, ਧੰਨਵਾਦ।